ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਨੈਕਸਟ ਮਾਰਨਿੰਗ ਹੋ ਗਈ ਆ। ਦਿਨ ਹੈਗਾ ਅੱਜ ਟਿਊਜ਼ਡੇ। ਹਾਂਜੀ, ਦਿਨ ਹੈਗਾ ਅੱਜ ਟਿਊਜ਼ਡੇ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਮਾਰਨਿੰਗ ਦਾ 8:15 ਦਾ ਟਾਈਮ, 9:15 ਦਾ ਟਾਈਮ ਆ, 8:15 ਕਹੀ ਜਾਂਦੀ, 9:15 ਦਾ ਟਾਈਮ ਆ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਕੰਮ ਧੰਦੇ ਮੈਂ ਕਾਫੀ ਹੱਦ ਤੱਕ ਫਿਨਿਸ਼ ਕਰ ਲਏ ਆ, ਲਾਈਕ ਜਿੱਦਾਂ ਕਿਚਨ ਵਗੈਰਾ ਦਾ ਕੰਮ ਮੇਰਾ ਹੋ ਗਿਆ ਵਾ ਤੇ ਸਫਾਈ ਵਾਲਾ ਮੇਰਾ ਕੰਮ ਚੱਲ ਰਿਹਾ ਵਾ। ਕੱਪੜੇ ਵਗੈਰਾ ਮੈਂ ਵਾਸ਼ ਕਰਤੇ ਆ ਬਾਹਰ ਤੇ ਜਿੱਦਾਂ ਸਾਰਾ ਮਤਲਬ ਕਿ ਲੌਬੀ ਹਾਲ ਸਾਰਾ ਮੈਂ ਝਾੜਤਾ ਹੈ ਨਾ, ਤੇ ਜਾਲੇ ਵਗੈਰਾ ਸਾਰੇ ਲਾਹ ਤੇ, ਮਾੜੇ ਮੋਟੇ ਹੀ ਸੀਗੇ, ਕੋਈ ਹੈ ਹੀ ਨਹੀਂ ਸੀਗਾ ਹੈ ਨਾ। ਤੇ ਬਸ ਹੁਣ ਮੈਂ ਵਿੰਡੋ ਕਲੀਨ ਕਰਨੀ ਆ ਵਾ ਤੇ ਸਾਰੇ ਮੈਂ ਬਾਕੀ ਬਾਹਰ ਦੇ ਕੰਮ ਵੀ ਮੇਰੇ ਸਾਰੇ ਡਨ ਆ। ਦਿਖਾਉਂਦੀ ਆ ਤੁਹਾਨੂੰ। ਬੈੱਡ ਸ਼ੀਟ ਵਗੈਰਾ ਮੈਂ ਧੋਤੀਆਂ ਹੈ ਨਾ, ਗੱਦੇ ਬਾਹਰ ਰੱਖਤੇ ਆ, ਇੱਧਰ ਪਰਦੇ ਵੀ ਧੋਤੇ ਆ, ਤਿੰਨ ਪਰਦੇ ਮੇਰੇ ਧੋਤੇ, ਦੋ ਮੇਰੇ ਪਾਏ ਹੋਏ ਆ ਮਸ਼ੀਨ 'ਚ। ਕੱਪੜੇ ਧੋਤੇ ਗਏ ਆ, ਬਸ ਹੁਣ ਜਿਹੜੇ ਪਾਏ ਹੋਏ ਆ ਕੱਪੜੇ ਉਹ ਰਹਿ ਜਾਣਗੇ ਧੋਣ ਵਾਲੇ। ਤੇ ਸੀਰਤ ਗਈ ਨੂਰ ਦੇ ਕੋਲ, ਫਿਲਹਾਲ ਮੈਂ ਇੱਥੇ ਖਲਾਰਾ ਪਾਈ ਬੈਠੀ ਆ। ਬਸ ਹੁਣ ਆਹੀ ਰਹਿ ਗਈਆਂ ਮੇਰੀਆਂ ਸਾਫ਼ ਕਰਨ ਵਾਲੀਆਂ। ਉਸ ਤੋਂ ਬਾਅਦ ਲੌਬੀ ਹਾਲ ਕਲੀਅਰ ਕਰਨ ਤੋਂ ਬਾਅਦ ਕਿਚਨ ਰਹਿ ਜਾਊਗਾ। ਕਿਚਨ ਮੈਂ 2-3 ਦਿਨ ਰੁਕ ਕੇ ਹੀ ਕਰੂੰਗੀ, ਕਿਉਂਕਿ ਮੈਨੂੰ ਐਂ ਮੈਂ ਥੋੜ੍ਹੀ ਜਿਹੀ ਰੈਸਟ ਰੱਖ ਲਾਂ ਲਗਾਤਾਰ, ਕਿਉਂਕਿ ਕਿਚਨ ਦਾ ਕੰਮ ਜ਼ਿਆਦਾ ਵਾ। ਕਿਚਨ ਦੀਆਂ ਮਤਲਬ ਕਿ ਜਿਹੜੀਆਂ ਵਾਲਸ ਵਗੈਰਾ ਵਾ, ਮੈਨੂੰ ਪ੍ਰੋਪਰ ਕਲੀਨ ਕਰਨੀਆਂ ਪੈਂਦੀਆਂ ਨੇ, ਹੈ ਨਾ। ਜਿੱਦਾਂ ਆਪਾਂ ਤੜਕਾ ਵਗੈਰਾ ਲਾਉਂਦੇ ਹਾਂ, ਹਲਕੀ ਫੁਲਕੀ ਥੰਧਿਆਈ ਆਉਂਦੀ ਆ, ਹੈ ਨਾ, ਪਰ ਇੰਨੀ ਨਹੀਂ ਹੈਗੀ, ਮਾੜੀ ਮੋਟੀ ਹੁੰਦੀ ਹੈ, ਮੈਂ ਸਾਫ਼ ਕਰਦੀ ਰਹਿੰਦੀ ਹਾਂ, ਪਰ ਫਿਰ ਵੀ ਜਾਣੀ ਕਿ ਉੱਥੇ ਟਾਈਮ ਲੱਗਣਾ ਵਾ। ਤੇ ਇਸ ਕਰਕੇ ਮੈਂ ਕਿਚਨ ਦਾ ਮਤਲਬ ਕਿ 2-3 ਦਿਨ ਬ੍ਰੇਕ ਲੈ ਕੇ ਉਸ ਤੋਂ ਬਾਅਦ ਕਰੂੰਗੀ। ਫਿਲਹਾਲ ਆਪਾਂ ਆਹ ਵਾਲਾ ਪੋਰਸ਼ਨ ਸਾਰਾ ਜਿਹੜਾ ਹੈਗਾ ਵਾ, ਇਹਨੂੰ ਅੱਜ ਆਪਾਂ ਸਾਰੇ ਨੂੰ ਨਿਬੇੜ ਦੇਣਾ ਵਾ। ਚਲੋ ਜੀ, ਲੱਗ ਜਾਈਏ ਹੁਣ ਆਪਾਂ ਆਪਣੇ ਕੰਮ ਧੰਦੇ। ਦੁਪਹਿਰ ਦਾ ਟਾਈਮ ਆ, 3 ਵੱਜਣ ਵਾਲੇ ਆ ਤੇ ਮੈਂ ਕੱਟ ਕੇ ਲੈ ਕੇ ਚੱਲੀ ਸੀਗੀ ਫਰੂਟ, ਤਰਬੂਜ ਤੇ ਮੈਂਗੋ। ਤੇ ਮੈਂਗੋ ਐਂਡ ਤਰਬੂਜ। ਤੇ ਆਪੇ ਉਹਦੀ ਮੈਂ ਆਪੇ ਖਵਾਉਂਗੀ, ਤੁਸੀਂ ਪਰੇ ਚਲੋ। ਇਹ ਫਿਰ ਬਹੁਤ ਖਲਾਰਾ ਬਹੁਤ ਪਾਉਂਦੀ ਆ, ਇਹਨੂੰ ਆਪ ਨੂੰ ਆਪ ਹੀ ਖਵਾਉਣਾ ਪੈਂਦਾ। ਮੈਂ ਖਵਾਉਣੀ ਆ, ਪਿੱਛੇ ਆਵੋ, ਪਿੱਛੇ ਆਵੋ, ਚਲੋ ਉੱਥੇ ਪਾਪਾ ਕੋਲੇ। ਤੇ ਪਾਪਾ ਵੀ ਰੈਸਟ ਤੇ। ਬਾਹਰ ਚਿੜੀਆਂ ਸੀਗੀਆਂ ਸੱਤ ਅੱਠ, ਮੈਂ ਉਹਨਾਂ ਨੂੰ ਰੋਟੀ ਪਾ ਕੇ ਆਈ ਆ, ਛਾਵੇਂ ਬੈਠੀਆਂ ਸੀ। ਮੈਂ ਪਾ ਆਈ ਰੋਟੀ ਉਹਨਾਂ ਨੂੰ ਚੂਰ ਕੇ। ਦਿੰਨੀ ਆ ਪੁੱਤ, ਦਿੰਨੀ ਆ। ਤੇ ਚਲੋ ਹੁਣ ਇਹਨੂੰ ਮੈਂ ਖਵਾ ਦਾਂ ਫਰੂਟ ਪਹਿਲਾਂ, ਸੀਰਤ ਨੂੰ ਦਾ ਫਰੂਟ।
ਚਲੋ ਜੀ, ਬਾਕੀ ਗੱਲਾਂ ਬਾਤਾਂ ਆਪਾਂ ਫੇਰ ਕਰਦੇ ਆ, ਪਹਿਲਾਂ ਫਰੂਟ ਖਾ ਲਈਏ। ਓਏ ਹੈਲੋ, ਬਸ ਇੰਨੀ ਹੋਈ ਹੈਲੋ। ਸਤਿ ਸ਼੍ਰੀ ਅਕਾਲ ਨਹੀਂ ਕਰਨੀ? ਸਤਿ ਸ਼੍ਰੀ ਅਕਾਲ। ਪੁੱਛੋ ਕਿਵੇਂ ਹੋ? ਸਤਿ ਸ਼੍ਰੀ ਅਕਾਲ। ਓਹੋ, ਮੱਥਾ ਵੀ ਟੇਕਤਾ, ਵਾਹਿਗੁਰੂ ਵੀ ਕਰਤਾ। ਕਿਵੇਂ ਕਰਦਾ ਹੁੰਦਾ ਵਾਹਿਗੁਰੂ? ਕਿੱਧਰ ਨੂੰ ਮੂੰਹ ਕਰਕੇ ਦੱਸੋ। ਵਾਹਿਗੁਰੂ ਜੀ। ਅੱਛਾ, ਮੈਂਗੋ ਖਾ ਲਿਆ ਸੀ? ਬਸ ਬਸ ਵੀ ਖਾ ਲਿਆ ਸੀ ਇਹਨੇ ਮੈਂਗੋ। ਪਾਪਾ ਨੇ ਖਾ ਲਿਆ? ਪਾਪਾ ਨੇ ਤਰਬੂਜ ਖਾਧਾ ਸੀ। ਮੈਂਗੋ ਤਾਂ ਤੁਸੀਂ ਹੀ ਖਾਧਾ ਕੱਲਿਆਂ ਨੇ। ਭੁੱਖ ਤਾਂ ਨਹੀਂ ਲੱਗੀ? ਮੈਂ ਨਾ ਥੋੜ੍ਹੀ ਦੇਰ ਰੈਸਟ ਕਰ ਰਹੀ ਸੀ, ਪਰ ਮੈਨੂੰ ਰੈਸਟ ਨਹੀਂ ਕਰਨ ਦਿੱਤੀ ਤੇ ਮੇਰੀ ਨਾ ਅੱਜ ਸਿਹਤ ਡਾਊਨ ਹੋ ਗਈ ਤੇ ਸਫ਼ਾਈਆਂ ਕਾਹਦੀਆਂ ਕਰਨ ਲੱਗੀ ਮੈਂ ਤਾਂ, ਹੈ ਨਾ, ਬਿਮਾਰ ਹੀ ਹੋ ਗਈ। ਮਤਲਬ ਹੈ ਨਾ, ਸਰੀਰ ਇੰਨਾ ਥੱਕਿਆ ਥੱਕਿਆ ਹੋਇਆ ਪਿਆ, ਜਿੱਦਾਂ ਬੁਖਾਰ ਹੁੰਦਾ ਏ ਹੋਇਆ ਪਿਆ ਗਾ। ਤੁਹਾਨੂੰ ਮੇਰੇ ਫੇਸ ਤੋਂ ਹੀ ਪਤਾ ਲੱਗਣ ਲੱਗ ਜਾਂਦਾ, ਮੇਰੇ ਫੇਸ ਤੋਂ ਪਤਾ ਲੱਗਣ ਲੱਗ ਜਾਂਦਾ ਗਾ। ਮਤਲਬ ਜੇ ਮੈਂ ਥੋੜ੍ਹੀ ਜਿਹੀ ਵੀ ਮਤਲਬ ਕਿ ਐਂ ਹੁੰਦੀ ਆ ਨਾ, ਮਤਲਬ ਮੇਰਾ ਫੇਸ ਉਦੋਂ ਹੀ ਮਤਲਬ ਸ਼ੋਅ ਹੋ ਜਾਂਦਾ ਗਾ ਵੀ ਮੇਰੀ ਸਿਹਤ ਠੀਕ ਨਹੀਂ ਹੈਗੀ। ਫੇਸ ਤੋਂ ਬਹੁਤ ਛੇਤੀ ਜੱਜ ਹੋ ਜਾਂਦਾ ਮੇਰੇ। ਤੇ ਥੱਕੀ ਥੱਕੀ ਪਈ ਆ, ਪਤਾ ਨਹੀਂ ਕਿਉਂ। ਸ਼ਾਇਦ ਮੈਂ 3 ਦਿਨ ਲਗਾਤਾਰ ਕੰਮ ਕਰ ਲਿਆ, ਮੈਨੂੰ ਲੱਗਦਾ ਰੈਸਟ ਕੀਤੀ ਨਹੀਂ ਹੈਗੀ, ਕਿਉਂਕਿ ਖਾਸ ਰੈਸਟ ਹੋਈ ਨਹੀਂ, ਕਿਉਂਕਿ ਵੀਡੀਓ ਤਾਂ ਮੈਂ ਇੰਨੀ ਸ਼ੂਟ ਨਹੀਂ ਸੀ ਕਰਦੀ ਹੈਗੀ ਤੇ ਕਿਉਂਕਿ ਕੰਮ ਕਰਨ ਨੂੰ ਟਾਈਮ ਲੱਗਦਾ ਸੀਗਾ। ਵੀਡੀਓ ਤਾਂ ਆਪਾਂ 10-12 ਮਿੰਟ ਦੀ ਬਣਾਉਣੀ ਹੁੰਦੀ ਹੈ ਤੇ ਲੱਗਦੇ ਸੀ ਮੈਨੂੰ 3-4 ਘੰਟੇ, ਹੈ ਨਾ, ਤੇ ਹਰੇਕ ਬਰੀਕ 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 ਕੰਮ। ਤੇ ਬਾਕੀ ਉੱਪਰੋਂ ਮੈਂ ਹੈ ਇਕੱਲੀ ਤੇ ਵਿੱਚ ਹੀ ਫਿਰ ਸੀਰਤ ਨੂੰ ਦੇਖਣਾ ਹੁੰਦਾ ਵਾ, ਨਾਲ ਰੋਟੀ ਪਾਣੀ, ਫਿਰ ਸੀਰਤ ਨੂੰ ਫੀਡ ਵੀ ਦੇਣੀ ਹੁੰਦੀ ਕਿਉਂਕਿ ਮਦਰ ਫੀਡ ਲੈਂਦੀ ਆ, ਹੈ ਨਾ। ਸੋ ਉਹਦੇ ਕਰਕੇ ਵੀ ਮੈਨੂੰ ਵੀਕਨੈਸ ਹੋ ਜਾਂਦੀ ਆ ਤੇ ਪ੍ਰੋਪਰ ਟਾਈਮ ਤੇ ਖਾ ਵੀ ਨਹੀਂ ਹੋਇਆ, 3 ਦਿਨ ਹੋ ਗਏ ਆ, ਮਤਲਬ ਰੋਟੀ ਦਾ ਟਾਈਮ ਵੀ ਨਿਕਲ ਜਾਂਦਾ ਸੀਗਾ। ਤੇ ਅੱਜ ਨਾ ਸਿਹਤ ਡਾਊਨ ਆ। ਇੱਕ ਤਾਂ ਮੇਰੇ ਹੈਡੇਕ ਹੋਈ ਜਾਂਦੀ ਆ, ਬਹੁਤ ਜ਼ਿਆਦਾ ਵਾਲੀ ਹੈਡੇਕ ਆ। ਕੱਲ੍ਹ ਸ਼ਾਮ ਨੂੰ ਹੀ ਥੋੜ੍ਹੀ ਥੋੜ੍ਹੀ ਸਟਾਰਟ ਹੋ ਗਈ ਸੀਗੀ ਤੇ ਹੁਣ ਜ਼ਿਆਦਾ ਵਾ। ਤੇ ਆ ਜਾ ਸੀਰਤ, ਗੇਟ ਖੋਲ੍ਹ ਗਈ ਆ। ਤੇ ਹੁਣ ਨਾ ਹੋਰ ਹੀ ਹੋਇਆ ਪਿਆ ਗਾ, ਪਤਾ ਨਹੀਂ ਤਾਂ ਬਿਮਾਰ ਹੀ ਹੋ ਗਈ। ਸਫਾਈ ਕਾਹਦੀ ਕਰਨ ਲੱਗੀ ਮੈਂ ਤਾਂ। ਮੈਂ ਨਾ ਸੀਰਤ ਨੂੰ ਦੇਖ ਲਵਾਂ, ਉਹ ਬਾਹਰ ਚਲੀ ਗਈ। ਇੱਕ ਮਿੰਟ। ਇੱਕ ਕਬੂਤਰ ਆਇਆ ਵਾ, ਉੱਥੇ ਬੈਠਾ ਗਾ। ਪਾਣੀ ਛੱਡਦੇ ਆ ਫੁੱਲਾਂ 'ਚ, ਕਹੀ ਜਾਂਦੀ ਆ ਵੱਲਾਂ 'ਚ। ਤੇ ਦੇਖਦੇ ਆ ਜੇ ਪੀਊਗਾ ਤਾਂ ਦਿਖਾਉਂਦੀ ਆ।
ਉਹ ਦੇਖੋ ਬੈਠਾ, ਜਿੱਥੇ ਨਾ ਘੀਆ ਦੀਆਂ ਵੱਲਾਂ ਲੱਗੀਆਂ। ਮੇਰਾ ਨਾ ਹੱਥ ਕੰਬੀ ਜਾਂਦਾ, ਮੇਰੀ ਬਾਂਹ ਵੀ ਦਰਦ ਕਰਦੀ ਰਹਿੰਦੀ ਹੈ, ਜਿਹੜੀ ਉਹਦੇ 'ਚ ਹੀ ਕੈਮਰਾ ਫੜਿਆ ਹੋਇਆ ਵਾ ਤੇ ਉਹ ਥੋੜ੍ਹੀ ਜਿਹੀ ਸਪੋਰਟ ਘੱਟ ਦੇ ਰਹੀ ਆ, ਕਿਉਂਕਿ ਮੈਂ ਇਹਦੇ ਨਾਲ ਕੰਮ ਬਹੁਤ ਜ਼ਿਆਦਾ ਕੀਤਾ 2-3 ਦਿਨ ਤੋਂ। ਤੇ ਉਹ ਦੇਖੋ ਬੈਠਾ ਤੋ ਵਿਚਾਰਾ। ਹੁਣ ਇਹਦੇ ਪਾਪਾ ਨੇ ਪਾਣੀ ਛੱਡਤਾ ਨਿੰਬੂ ਨੂੰ, ਤੇ ਜੇ ਪੀਣਾ ਹੋਇਆ ਉਹਨੂੰ ਪੀ ਲੂਗਾ। ਵੈਸੇ ਆਪਣਾ ਇੱਧਰ ਵੀ ਪਾਣੀ ਪਿਆ ਵਾ ਤੇ ਬਹੁਤ ਚਿੜੀਆਂ ਪੀਂਦੀਆਂ ਪਾਣੀ ਦੁਪਹਿਰ ਟਾਈਮ ਨਾ। ਬਹੁਤ ਸਾਰੀਆਂ ਚਿੜੀਆਂ ਇੱਥੇ ਛਾਵੇਂ ਵੀ ਬੈਠੀਆਂ ਹੁੰਦੀਆਂ ਨੇ ਤੇ ਆਪਾਂ ਰੋਟੀ ਵਗੈਰਾ ਵੀ ਪਾ ਦਈਦੀ ਆ। ਓਏ, ਆਹ ਦੇਖ ਲਓ, ਏਸੀ ਚੋਂ ਨਿਕਲ ਕੇ ਇਹ ਇੱਥੇ ਆ ਕੇ ਬੈਠੀ ਆ। ਇਹਦੇ ਪਾਪਾ ਬਾਹਰ ਗਏ ਆ ਨਾ, ਬਸ ਇਹਨੇ ਇੱਥੇ ਹੀ ਬੈਠੀ ਰਹਿਣਾ। ਓਏ ਸੀਰਤ, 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 ਹੈਲੋ। ਤੁਹਾਨੂੰ ਮੈਂ ਦਿਖਾਵਾਂ, ਆਹ ਦੇ ਬੈਠਾ। ਇਹਨੂੰ ਵਿਚਾਰਾ ਪਤਾ ਨਹੀਂ ਕੀ ਕੰਬੀ ਜੇ ਜਾਂਦਾ ਕਾਹਤੋਂ। ਮੈਂ ਪਾਪਾ ਨੂੰ ਕਿਹਾ ਇਹਨੂੰ ਪਾਣੀ ਪੂਣੀ ਪਿਆਓ ਯਾਰ, ਇਹਨੂੰ ਪਾਣੀ ਪੂਣੀ ਪਿਆਓ। ਕਿਊਟ ਜਿਹਾ। ਪਤਾ ਨਹੀਂ ਜ਼ਿਆਦਾ ਸੱਟ ਸੁੱਟ ਲੱਗ ਗਈ, ਪਤਾ ਨਹੀਂ ਕੀ ਆ। ਦੇਖਦੇ ਆ, ਇਹਨੂੰ ਪਾਣੀ ਪੂਣੀ ਪਿਆਉਂਦੇ ਆ। ਪੀਂਦਾ? ਬੋਲ ਬੋ। ਦੇਖ ਪਿਆ ਕੇ। ਹੈਂ ਪੁੱਤ?
ਉਹ ਤਾਂ ਮਰ ਜਾਣਾ ਯਾਰ।
ਪਾਣੀ ਤਾਂ ਪਿਆ।
ਨਹੀਂ, ਲੈ, ਲੈ।
ਹਾਏ, ਇੱਕ ਘੁੱਟ ਮੂੰਹ ਤਾਂ ਲੱਗਿਆ ਹੀ ਐ। ਹਾਏ, ਮਰ ਗਿਆ ਸੱਚੀ। ਪਾਣੀ ਦੀ ਇੱਕ ਘੁੱਟ ਵੀ ਗਈ ਆ ਮਾੜੀ ਜਿਹੀ। ਦੇਖੀ, ਉਹਨੇ ਹੱਥ ਹੀ ਲਵਾਉਣਾ ਸੀ ਮਾੜਾ ਜਿਹਾ। ਹੈਂ?
ਮਾੜਾ ਜਿਹਾ ਪੀਤਾ ਸੀ। ਐਂ ਜ਼ੋਰ ਜਿਹਾ ਲਾਉਂਦਾ ਸੀਗਾ ਬਸ। ਇਹਨੂੰ ਨਾ ਕਿਤੇ ਨਾ ਕਿਤੇ ਗਰਮੀ ਗੁਰਮੀ ਲੱਗ ਹੀ ਜਾਂਦਾ।
ਹਾਏ, ਦੇਖੀ, ਇੱਕ ਹੀ ਘੁੱਟ ਪਾਣੀ ਦੀ ਪੀਤੀ ਉਹਨੇ। ਕੰਬੀ ਜੇ ਜਾਂਦਾ ਸੀ ਵਿਚਾਰਾ ਪਾਣੀ ਪੀਂਦਿਆਂ ਸਾਰ।
ਆ ਜਾ ਪੁੱਤ।
ਮਰ ਗਿਆ ਵਿਚਾਰਾ। ਹਾਂ ਪੁੱਤ, ਤੁਸੀਂ ਖੜੋ ਇੱਥੇ।
ਇਹ ਜੀ ਭੇਜ ਸੀ, ਕਿਤੇ ਚੰਗੇ ਬੰਦੇ ਦੇ ਨਹੀਂ ਰੱਖੇ ਸੀਗੇ। ਫੁੱਦੂ ਬੰਦੇ ਦੇ ਰੱਖੇ।
ਦੇਖੀ, ਮਾੜੀ ਜਿਹੀ ਪਾਣੀ ਪੀ ਕੇ ਬਸ ਵਿਚਾਰਾ ਨਾਲ ਦੀ ਨਾਲ ਪੂਰਾ ਹੋ ਗਿਆ ਨਾ। ਬੱਚਾ, ਆਹ ਦੇਖ ਲਓ ਸਾਡਾ ਬੱਚਾ ਪਾ ਕੇ ਗਰਮੀ ਚ ਐਡੀਡਾਸ ਤੁਰਿਆ ਫਿਰਦਾ। ਮਰ ਗਿਆ ਪੁੱਤ, ਮਰ ਗਿਆ।
ਆਹ ਦੇਖ ਲਓ, ਪਾਣੀ ਦੀ ਲੋੜ ਇਨਸਾਨਾਂ ਨੂੰ ਵੀ ਆ ਤੇ ਪੀਲੀਆਂ ਨਰਸਾਂ ਨੂੰ ਵੀ ਆ। ਲੈ ਕਿਵੇਂ ਪਾਣੀ ਪੀ ਜਾਂਦੀਆਂ, ਠੰਡਾ ਪਾਣੀ ਸੀ ਨਾ, ਜਦੀ ਆ ਜਾਂਦੇ ਆ। ਆਹ ਦੇਖੀਂ ਵਿਚਾਰਾ।
ਪਾਪਾ।
ਸੀਰਤ, ਫਰੈਂਡ ਆ ਗਏ ਪੁੱਤ, ਫਰੈਂਡ ਆ ਗਏ। ਹਾਏ ਹਾਏ, ਵਿਚਾਰਾ ਨਾ ਮਰ ਹੀ ਗਿਆ, ਪਤਾ ਨਹੀਂ ਮਾੜਾ ਜਿਹਾ ਬਸ ਪਾਣੀ ਦੀ ਘੁੱਟ ਉਡੀਕਦਾ ਸੀਗਾ। ਮੈਂ ਕਿਹਾ ਵੀ ਚੱਲ ਠੰਡਾ ਪਾਣੀ ਪਿਆਉਂਦੇ ਆ। ਠੰਡਾ ਪਾਣੀ ਮੋਟਰ ਛੱਡ ਕੇ ਮੈਂ ਠੰਡਾ ਪਾਣੀ ਪਾਇਆ ਕੌਲੇ 'ਚ, ਬਸ ਇੱਕ ਘੁੱਟ ਹੀ ਭਰੀ, ਵਿਚਾਰਾ ਨਾਲ ਦੀ ਨਾਲ ਹੀ ਪੂਰਾ ਹੋ ਗਿਆ। ਤੇ ਇੱਕ ਦਿਨ ਅੱਗੇ ਵੀ ਆਪਣੇ ਚਿੜੀ ਆਈ ਸੀਗੀ ਹਨਾ, ਬਹੁਤ ਆਏ ਪੰਛੀ ਹੁੰਦੇ, ਪਤਾ ਨਹੀਂ ਤਾਂ ਪਾਣੀ ਪੂਣੀ ਦੇ ਤਿਹਾਏ ਮਰੇ ਆ। ਤੇ ਇੱਕ ਗੱਲ ਹੋਰ ਹਨਾ, ਮੈਂ ਤਾਂ ਹਾਂ ਨਾ ਕਾਫੀ ਵੀਡੀਓ 'ਚ ਕਹਿੰਦੀ ਰਹਿੰਦੀ ਆ ਵੀ ਪਾਣੀ ਰੱਖਿਆ ਕਰੋ ਜ਼ਰੂਰ ਹਨਾ। ਤੁਸੀਂ ਕੋਠੇ ਤੇ, ਛੱਤ ਤੇ, ਜਿੱਥੇ ਵੀ ਮਤਲਬ ਤੁਹਾਨੂੰ ਜਗ੍ਹਾ ਮਿਲਦੀ ਆ, ਜ਼ਰੂਰ ਪਾਣੀ ਰੱਖੋ। ਮੈਂ ਹੁਣ ਤਿੰਨ ਕੌਲੇ ਲਾਏ ਹੋਏ ਆ, ਦੇਖ ਲਓ। ਇੱਕ ਕੰਧ ਤੇ ਮੈਂ ਰੱਖਦੀ ਆ ਘੜਾ ਭਰ ਕੇ ਪਾਣੀ ਦਾ, ਐਡਾ ਸਾਰਾ ਵਾਹਵਾ ਵੱਡਾ ਗਾ। ਇੱਕ ਮੈਂ ਰੱਖਦੀ ਆ ਉੱਥੇ ਨਿੰਬੂ ਦੇ ਕੋਲੇ ਪਾਣੀ, ਤੇ ਇੱਕ ਅਸੀਂ ਬਾਹਰ ਕੌਲਾ ਭਰ ਕੇ ਰੱਖਦੇ ਆ ਪਾਣੀ ਦਾ ਹਨਾ। ਅਸੀਂ ਸੁਬਾਹ ਸ਼ਾਮ ਉਹਦੇ 'ਚ ਠੰਡਾ ਪਾਣੀ ਪਾਉਂਦੇ ਆ। ਤੇ ਪਾਣੀ ਜ਼ਰੂਰ ਰੱਖੋ, ਪਤਾ ਨਹੀਂ ਤਾਂ ਪਾਣੀ ਪੂਣੀ ਦਾ ਤਿਹਾਇਆ ਪਤਾ ਨਹੀਂ ਕਿਵੇਂ ਹੋਇਆ ਹੋਣਾ ਵਿਚਾਰਾ। ਪਰ ਦੁਪਹਿਰੇ ਵਧੀਆ ਬੈਠਾ ਸੀਗਾ, ਮੈਂ ਦਿਖਾਇਆ ਪਹਿਲਾਂ ਵੀ ਵੀਡੀਓ 'ਚ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਆਪਣੀ ਸਬਜ਼ੀ ਬਣਾਉਣ ਦਾ। ਤੇ ਮੈਂ ਲੱਗੀ ਸੀਗੀ, ਅੱਖਾਂ 'ਚ ਪੈ ਗਿਆ, ਪੈ ਹੀ ਗਿਆ ਪਾਣੀ 'ਚ ਪਹਿਲਾਂ ਹੀ। ਪਿਆਜ਼ ਕੱਟਣ, ਓਹੋ, ਜ਼ਿਆਦਾ ਹੀ ਪੈ ਗਿਆ। ਤੇ ਸਵੇਰੇ ਮੈਂ ਕਾਲੇ ਛੋਲੇ ਭਿਉਂ ਕੇ ਰੱਖੇ ਸੀਗੇ, ਸੀਟੀ ਮੈਂ ਲਗਵਾਤੀ ਉਹਨਾਂ ਨੂੰ, ਮਤਲਬ ਬੋਇਲ ਕਰ ਲਏ ਆ। ਤੇ ਸੀਰਤ ਸੌਂ ਗਈ ਆ। ਤੇ 4:30 ਦਾ ਟਾਈਮ ਆ, 4:30 ਨਹੀਂ, 5 ਕੁ ਵਜੇ ਦਾ ਟਾਈਮ, 4:45 ਦਾ ਟਾਈਮ ਆ, ਪਰ ਧੁੱਪ ਬਾਹਰ ਬਹੁਤ ਜ਼ਿਆਦਾ ਵਾ, ਬਹੁਤ ਹੀ ਜ਼ਿਆਦਾ ਧੁੱਪ ਪੈ ਰਹੀ ਹੈ, ਗਰਮੀ। ਤੇ ਜਿਹੜਾ ਆਹ ਕਬੂਤਰ ਆ ਹਨਾ, ਥੋੜ੍ਹੀ ਦੇਰ ਪਹਿਲਾਂ ਮੈਂ ਦਿਖਾਇਆ ਤੁਹਾਨੂੰ ਵੀਡੀਓ 'ਚ, ਜਿਹੜਾ ਵਿਚਾਰਾ ਮਰ ਗਿਆ, ਉਹ ਨਾ ਉਡਾਇਆ ਹੋਇਆ ਸੀਗਾ ਕਿਸੇ ਦਾ। ਇੱਥੇ ਤਾਂ ਨਾਲ ਦੇ ਪਿੰਡ ਬਾਜੀ ਪੈਂਦੀ ਸੀਗੀ। ਤੇ ਗਰਮੀ ਆ ਹਨਾ, ਗਰਮੀ ਦੇ ਵਿੱਚ ਉੱਡ ਉੱਡ ਕੇ ਵਿਚਾਰਾ ਹੌਂਕ ਕੇ ਹੀ ਡਿੱਗ ਗਿਆ ਉਹ ਹਨਾ। ਤੇ ਪਹਿਲਾਂ ਜਦੋਂ ਆ ਕੇ ਬੈਠਾ ਸੀਗਾ ਹਨਾ, ਇਹਦੇ ਪਾਪਾ ਉਦੋਂ ਕੋਲੇ ਜਾਂਦੇ ਸੀਗੇ, ਤੇ ਕੋਲੇ ਜਦੋਂ ਜਾਂਦੇ ਸੀ ਨਾ, ਮਤਲਬ ਆਉਣ ਨਹੀਂ ਸੀ ਦਿੰਦਾ ਕੋਲੇ, ਹੱਥ ਨਹੀਂ ਸੀ ਲਾਉਣ ਦਿੰਦਾ ਉਹ। ਤੇ ਉਦੋਂ ਜਦੋਂ ਮਤਲਬ ਉੱਡ ਕੇ ਆਇਆ ਸੀਗਾ, ਤੇ ਹੁਣ ਬਾਅਦ ਵਿੱਚ ਮੈਂ ਜਦੋਂ ਦੇਖਿਆ ਜਾ ਕੇ, ਤੇ ਉਹ ਕੰਬੀ ਜੇ ਜਾਂਦਾ ਸੀਗਾ ਵਿਚਾਰਾ। ਮੈਂ ਫਿਰ ਪਾਪਾ ਨੂੰ ਮੈਂ ਕਿਹਾ ਉਹਨੂੰ ਪਾਣੀ ਪੂਣੀ ਪਿਆ ਦਿੰਦੇ ਆ ਹਨਾ, ਵੀ ਪਤਾ ਨਹੀਂ ਹੁੰਦਾ ਗਾ ਵਿਚਾਰਾ ਕਿਵੇਂ ਆ। ਤੇ ਵਿਚਾਰੇ ਨੂੰ ਬਸ ਪਾਣੀ ਪਿਆਇਆ ਹਨਾ, ਇੱਕ ਹੀ ਘੁੱਟ ਪੀਤੀ ਉਹਨੇ। ਮੈਨੂੰ ਬਹੁਤ ਹਨਾ ਐ ਫੀਲ ਜਿਹਾ ਹੋਈ ਜਾਂਦਾ, ਇੱਕ ਹੀ ਘੁੱਟ ਪੀਤੀ ਬਸ ਉਹਨੇ ਵਿਚਾਰੇ ਨੇ ਨਾਲ ਦੀ ਨਾਲ ਹੀ ਨਾ, ਨਾਲ ਦੀ ਨਾਲ ਹੀ ਬਸ ਨਾ। ਮੈਂ ਦੇਖਿਆ ਮਤਲਬ ਉਹਨੂੰ ਏਦਾਂ ਹਨਾ ਪ੍ਰੋਪਰ, ਆਪਾਂ ਕਹਿੰਦੇ ਨੀ ਜੇ ਕਿਸੇ ਦੀ ਜਾਨ ਨਿਕਲਦੀ ਦੇਖਣੀ ਹੋਵੇ, ਵੀ ਦੇਖੀ ਹੋਵੇ ਕਿਸੇ ਨੇ, ਮੈਂ ਦੇਖਿਆ ਐਨ ਪ੍ਰੋਪਰ, ਬਸ ਇੱਕ ਹੀ ਘੁੱਟ ਪਾਣੀ ਦੀ ਪੀਤੀ, ਨਾਲ ਦੀ ਨਾਲ ਉਹਦੀ ਧੌਣ ਏਦਾਂ ਲੁੜਕ ਗਈ ਹਨਾ। ਤੇ ਬਸ ਉਹ ਪਾਣੀ ਦੀ ਘੁੱਟ ਦੀ ਵੀ ਵੇਟ ਕਰਦਾ ਸੀ।
ਤੇ ਬਹੁਤ ਗਰਮੀ ਆ ਹਨਾ, ਆਪਾਂ ਕਹਿ ਦਿੰਦੇ ਹਾਂ ਆਪਣਾ ਬੁਰਾ ਹਾਲ ਆ, ਤੇ ਇਹ ਤਾਂ ਵਿਚਾਰੇ ਫੇਰ ਬੇਜ਼ੁਬਾਨ ਆ। ਤੇ ਨਾ ਹੀ ਹਨਾ, ਮੈਂ ਵੀ ਸ਼ੌਂਕ ਆਪਦੀ ਜਗ੍ਹਾ ਹਨਾ, ਤੇ ਪਰ ਯਾਰ ਨਾ ਉਡਾਇਆ ਕਰੋ ਹਨਾ, ਇੰਨੀ ਗਰਮੀ 'ਚ ਕਬੂਤਰ ਨਾ ਉਡਾਓ, ਜ਼ੋਰ ਲੱਗਿਆ ਵਿਚਾਰੇ ਦਾ ਉਹਦਾ, ਦੇਖ ਲਓ ਹਨਾ। ਥੋੜ੍ਹੇ ਜਿਹੇ ਆਪਦੇ ਸ਼ੌਂਕ ਦੇ ਲਈ, ਆਪਦੇ ਨਜ਼ਾਰੇ ਦੇ ਲਈ, ਆਪਦਾ ਬਸ ਖੱਪ ਰੌਲਾ ਹੀ ਪਾਉਂਦੇ ਨੇ, ਪਤਾ ਨਹੀਂ ਕੀ ਕਰਦੇ ਨੇ। ਹਾਂ, ਜਾਂ ਤੁਸੀਂ ਪ੍ਰੋਪਰ ਸੰਭਾਲੋ, ਠੀਕ ਆ, ਉਹੋ ਜਿਹਾ ਵੈਦਰ ਆ, ਉਦੋਂ ਬਾਜੀ ਪਾ ਲਓ, ਜੋ ਮਰਜ਼ੀ ਉਡਾਰੀ ਲਵਾ ਲਓ ਹਨਾ, ਪਰ ਐਂ ਔਖਾ ਹਨਾ ਇੰਨੀ ਗਰਮੀ ਦੇ ਵਿੱਚ। ਜੇ ਤੁਹਾਨੂੰ ਕੋਈ ਕਵੇ ਕਿ ਇੰਨੀ ਦੇਰ ਭੱਜਣਾ ਤੇ ਤੁਹਾਨੂੰ ਭਜਾਉਣਾ ਹੋਵੇ ਹਨਾ, ਸੋਚ ਕੇ ਦੇਖੋ, ਜਿਨ੍ਹਾਂ ਦੇ ਰੱਖੇ ਆ ਉਹਨੂੰ ਭਜਾਉਣਾ ਹੋਵੇ ਤੇ ਭੱਜ ਲੂ ਇੰਨੀ ਗਰਮੀ 'ਚ? ਮੈਨੂੰ ਸੱਚੀ ਬਹੁਤ ਫੀਲ ਹੋਇਆ ਉਹਨੂੰ ਦੇਖ ਕੇ। ਬਾਕੀ ਚਲੋ ਰੱਬ ਦੀ ਮਰਜ਼ੀ ਹੈ ਨਾ, ਜਿਹਦੀ ਜਿੰਨੀ ਲਿਖੀ ਹੈ, ਜਿਵੇਂ ਲਿਖੀ ਹੈ, ਉਵੇਂ ਭੋਗਣੀ ਹੈ। ਹਾਏ ਹਾਏ ਗਰਮੀ। ਨਿੰਬੂ ਪਾਣੀ ਰੱਖਿਆ ਹੋਇਆ ਮੇਰਾ ਵੀ ਪਾ ਕੇ ਕੋਲੇ। ਉਹ ਤਾਂ ਐਂ ਆ ਵੀ ਥੋੜ੍ਹਾ ਥੋੜ੍ਹੇ ਚਿਰ ਬਾਅਦ ਨਾ ਕੁਛ ਨਾ ਕੁਛ ਠੰਡਾ ਹੋਵੇ ਤੇ ਵੀ ਠੰਡੀ ਠੰਡੀ ਕੋਈ ਚੀਜ਼ ਹੋਵੇ। ਨਿੰਬੂ ਪਾਣੀ ਤਾਂ ਮੈਂ ਸਵੇਰੇ ਹੀ ਬਣਾ ਕੇ ਰੱਖ ਲਿਆ ਸੀਗਾ ਜੱਗ ਭਰ ਕੇ ਨਾ, ਦੋ ਕੁ ਵਾਰੀ ਤਾਂ ਪੀ ਹਟੇ ਸੀਗੇ। ਫਰੂਟ ਵਗੈਰਾ ਤਾਂ ਅਸੀਂ ਦੁਪਹਿਰੇ ਬਾਅਦ ਚੋਂ ਖਾਧੇ ਆ ਤੇ ਮੈਂ ਪਹਿਲਾਂ ਹੀ ਰੱਖ ਲਿਆ ਸੀਗਾ। ਤੇ ਚਲੋ ਜੀ, ਬਾਕੀ ਹੁਣ ਮੈਂ ਤੜਕਾ ਵਗੈਰਾ ਬਣਾ ਲਵਾਂ। ਪਿਆਜ਼, ਲਸਣ, ਮਿਰਚ, ਟਮਾਟਰ, ਅਦਰਕ, ਸਾਰਾ ਕੁਛ। ਥੋੜ੍ਹਾ ਅਦਰਕ ਨਹੀਂ ਪਾਉਂਗੀ ਸੱਚ, ਗਰਮੀ ਬਹੁਤ ਹੋ ਗਈ, ਹੁਣ ਅਦਰਕ ਨਹੀਂ ਪਾਉਣਾ। ਲਸਣ ਵੀ ਥੋੜ੍ਹਾ ਜਿਹਾ ਪਾ ਲੂੰਗੀ ਤੇ ਅਦਰਕ ਨਹੀਂ ਪਾਉਣਾ, ਗਰਮੀ ਬਹੁਤ ਹੋ ਗਈ ਆ ਹੁਣ, ਅਦਰਕ ਛੱਡ ਦੇਣਾ ਆਪਾਂ ਪਾਉਣਾ ਹੁਣ। ਮਸਾਲੇ ਵੀ ਹੁਣ ਅਸੀਂ ਨਹੀਂ ਪਾਉਂਦੇ ਹੈਗੇ ਜ਼ਿਆਦਾ, ਮਤਲਬ ਗਰਮ ਮਸਾਲਾ ਮੈਂ ਛੱਡਤਾ ਪਾਉਣਾ, ਤੇ ਕਿਉਂਕਿ ਗਰਮੀ ਬਹੁਤ ਹੋਈ ਪਈ ਆ। ਤੇ ਚਲੋ ਜੀ, ਪਹਿਲਾਂ ਮੈਂ ਤੜਕਾ ਕੱਟ ਕੇ ਰੱਖ ਲਵਾਂ, ਬਾਕੀ ਦੀਆਂ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਫੇਰ ਕਰੂੰਗੀ। 7:30 ਹੋਏ ਪਏ ਆ ਸ਼ਾਮ ਦੇ ਤੇ ਸਬਜ਼ੀ ਮੇਰੀ ਬਸ ਬਣ ਗਈ ਆ, ਬਲੈਕ ਚਨੇ। ਬਹੁਤ ਸਲੋ ਤੇ ਮੈਂ ਬਣਾਉਣੀ ਨੇ, ਬਿਲਕੁਲ ਸਲੋ ਤੇ, ਬਿਲਕੁਲ ਹੀ ਸਲੋ ਆਂਚ ਤੇ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਬੰਦ। ਤੇ ਰੋਟੀ ਹਜੇ ਮੈਂ ਰੁਕ ਕੇ ਬਣਾਉਂਗੀ। ਸੀਰਤ ਤੇ ਸੀਰਤ ਦੇ ਪਾਪਾ ਬਾਹਰ ਹੀ ਨੇ, ਬੱਲਾਂ ਨੂੰ ਪਾਣੀ ਲਾਈ ਜਾਂਦੇ ਨੇ। ਤੇ ਬਾਕੀ ਹਨਾ, ਅੱਜ ਸੱਚੀ ਬਹੁਤ ਮਨ ਜਿਹਾ ਹੋਰ ਹੀ ਹੋਇਆ ਪਿਆ। ਮੈਨੂੰ ਬਾਰ-ਬਾਰ ਨਾ ਉਹ ਕਬੂਤਰ ਦਾ ਆਈ ਜਾਂਦਾ ਵਿਚਾਰੇ ਦਾ, ਪਤਾ ਨਹੀਂ ਕਾਹਤੋਂ ਹੁਣੇ ਹੀ ਦੱਬ ਕੇ ਆਂਦਾ ਗਾ।
ਤੇ ਮੈਂ ਬਸ ਆਈਂ ਕਹਿਣਾ ਹਨਾ ਵੀ ਜੇ ਰੱਖਣ ਦਾ ਸ਼ੌਂਕ ਆ ਤਾਂ ਫਿਰ ਚੰਗੀ ਤਰ੍ਹਾਂ ਰੱਖੋ ਹਨਾ। ਜੇ ਰੱਖਣ ਦਾ ਸ਼ੌਂਕ ਆ ਤਾਂ ਫਿਰ ਦੇਖਭਾਲ ਵੀ ਕਰੋ। ਜੇ ਰੱਖਣ ਦਾ ਸ਼ੌਂਕ ਆ ਤਾਂ ਫਿਰ ਉਹਨੂੰ ਵੀ ਮਤਲਬ ਆਪਦੀ ਤਰ੍ਹਾਂ ਹੀ ਸਮਝੋ ਬੇਜ਼ਬਾਨ ਨੂੰ ਹਨਾ, ਵੀ ਤੁਸੀਂ ਆਪਦੇ ਥੋੜ੍ਹੇ ਜਿਹੇ ਸ਼ੌਂਕ ਦੀ ਖਾਤਰ ਹਨਾ ਮਤਲਬ ਉਹ ਚੀਜ਼ ਕਰ ਜਾਂਦੇ ਹੋ। ਤੇ ਸੱਚੀ ਮੇਰਾ ਬਹੁਤ ਮਨ ਜਿਹਾ ਦੁਖੀ ਹੋਇਆ ਪਿਆ ਵਾ ਹਨਾ, ਇਹ ਸਭ ਦੇਖ ਕੇ ਬਹੁਤ ਮਨ ਦੁਖੀ ਹੋਇਆ ਅੱਜ ਹਨਾ। ਤੇ ਬਸ ਕੀ ਕਹਿਣੀ, ਕਹਿਣ ਨੂੰ ਕੁਛ ਨਹੀਂ ਹੈਗਾ, ਇਹ ਚੀਜ਼ਾਂ ਨਾ ਸਮਝ ਤੋਂ ਬਾਹਰ ਹੋ ਜਾਂਦੀਆਂ ਕਦੇ ਕਦੇ। ਤੇ ਚਲੋ ਜੀ, ਬਾਕੀ ਫਿਰ ਵੀਡੀਓ ਬਹੁਤ ਲੰਮੀ ਹੋ ਜਾਂਦੀ ਆ ਤੇ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਓਕੇ ਜੀ, good night, bye bye, take care.